ਲਓ ਜੀ, ਹਮੇਸ਼ਾ ਤਰ੍ਹਾਂ ਦਿਨ ਬਹੁਤ ਸੁਹਾਵਣਾ, ਲੈ ਕੇ ਬਾਬੇ ਦੇ ਨਾਮ ਤੇ ਅੱਜ ਆਪਾਂ ਫਿਰ ਚੱਲੇ ਆਂ ਕਰਨ ਕੰਮ ਤੇ। ਲਓ ਜੀ, ਆਪਾਂ ਅੱਜ ਕਿਹਦੇ ਘਰੇ ਆ? ਸਤਨਾਮ ਦੇ ਘਰੇ ਆ, ਕਿਉਂਕਿ ਬਾਬੂ ਮਸ਼ਾ ਹੈ ਤਿਆਰ ਨਹੀਂ ਹਾਲੇ ਤੱਕ। ਓ ਮਿੱਲਾ ਪੁੱਤ, ਮਿੱਲਾ ਪੁੱਤ, ਇੱਧਰ ਚੱਕ ਲੈ ਲੈ। ਓਏ ਓਏ ਓਏ, ਆਹਾ। ਲੈ ਮੂੰਹ ਹੀ ਪਰੇ ਕਰ ਲਿਓ ਇਹਨੂੰ ਤਾਂ। ਹਾਂ, ਫਿਰ ਤੂੰ ਵੀ ਹਾਏ ਹੈਲੋ ਕਰ ਦੇ। ਸਤਨਾਮ ਆ ਮੇਰਾ ਬਾਈ। ਸਤਿ ਸ਼੍ਰੀ ਅਕਾਲ ਭੈਣੇ। ਆ ਹੈਲੋ। ਹਾਂ ਬਾਈ ਸਤਨਾਮ, ਚੱਲ ਚੱਲੀਏ ਫਿਰ। ਆ ਲੈ ਮੇਰਾ ਲਾਲ ਵੀ ਆ ਗਿਆ। ਚੱਲ ਠੀਕ ਆ, ਫਿਰ ਅਸੀਂ ਚੱਲਦੇ ਆਂਗੇ ਭਰਾਵਾ, ਆਪਦਾ ਹੌਲੀ ਹੌਲੀ ਆ ਜੀ, ਠੀਕ ਆ। ਚੱਲੀਏ ਲਾਲ? ਚੱਲ ਪਹਿਲਾਂ ਮੈਨੂੰ ਘਰੇ ਜਾ ਕੇ, ਚਲੋ ਭਾਈ ਮੈਂ ਲੈ ਆਇਆ, ਬੂਟ ਬਾਟ ਪਾਇਆ ਆ, ਕੱਪੜੇ ਲੀੜੇ ਟਾਈਟ ਕਰਕੇ, ਚਲੋ ਚੱਲੀਏ। ਚੱਲ ਬਾਈ ਲਾਲ, ਮੋੜ ਲੈ, ਚੱਲੀਏ। ਚੱਲ ਬਾਈ, ਮੈਂ ਤੇ ਮੇਰਾ ਲਾਲ ਅਸੀਂ ਦੋਵੇਂ ਤੁਰ ਚੁੱਕੇ ਆਂਗੇ। ਤੇ ਤੁਰਦੇ ਤੁਰਦੇ ਮੈਨੂੰ ਇੱਕ ਗੱਲ ਯਾਦ ਆ ਗਈ। ਕੱਲ੍ਹ ਮੇਰਾ ਲਾਲ ਮੈਥੋਂ ਪੁੱਛ ਰਿਹਾ ਸੀ, ਕਹਿੰਦਾ ਯਾਰ ਆਪਣੀਆਂ ਵੀਡੀਓ ਇੰਨੇ ਲੋਕ ਦੇਖਦੇ ਹੈਗੇ, ਪਰ ਕੁਝ ਜਣੇ ਸ਼ੇਅਰ ਤਾਂ ਕਰਦੇ ਨਹੀਂਗੇ ਵੀਡੀਓ, ਉਹਦੇ ਨਾਲ ਕੁਝ ਲੋਕ ਸ਼ੇਅਰ ਨਹੀਂ ਕਰਦੇ ਤੇ ਆਪਣੇ ਸਬਸਕ੍ਰਾਈਬ ਨਹੀਂ ਹੁੰਦੇ। ਮੈਂ ਕਿਹਾ ਤਾਂ ਕੋਈ ਨਾ ਬਾਈ ਯਾਰ, ਆਪਣੇ ਭੈਣ ਭਰਾ ਗਿਆ, ਸਾਰੇ ਸਬਸਕ੍ਰਾਈਬ ਕਰਨਗੇ। ਇਹੀ ਗੱਲ ਤੇ ਰੇਤ ਕੀ ਸ਼ੇਅਰ ਜ਼ਰੂਰ ਕਰ ਦਿਓ। ਤੇ ਲਓ ਅਸੀਂ ਹੁਣ ਪਹੁੰਚ ਚੁੱਕੇ ਆਂਗੇ ਬਾਈ ਸੰਦੌੜ, ਤੇ ਇਦੂੰ ਗਾਹਾਂ ਅਸੀਂ ਚੱਲਦੇ ਆਂਗੇ ਮੇਰੇ ਲਾਲ ਦਾ ਕਰਨ ਕੰਮ, ਕਿਉਂਕਿ ਅਸੀਂ ਕੰਮ ਤੇ ਚੱਲੇ ਆਂ। ਚਲੋ ਭਾਈ ਜੋ ਜੋ ਹਨੀ ਸਿੰਘ ਦੱਸ ਦੇ ਵੀ ਲਾਲ। ਚਲੋ ਜੀ, ਬਾਕੀ ਦੀਆਂ ਗੱਲਾਂ ਕਰਦੇ ਆਂਗੇ ਕੰਮ ਤੇ ਜਾ ਕੇ, ਤੇ ਆਪਾਂ ਚਲੋ ਉੱਥੇ ਜਾ ਕੇ ਗੱਲ ਕਰਦੇ ਆਂ। ਚਲੋ ਭਾਈ। ਤੇ ਲਓ ਜੀ ਮੇਰੇ ਵੀਰੋ, ਗੱਲ ਇੱਦਾਂ ਹੋ ਚੁੱਕੀ ਹੈ ਕਿ ਸਾਡੇ ਨਾਲ ਕੁਝ ਘਟਨਾ ਵਾਪਰ ਚੁੱਕੀ ਹੈ, ਤੇ ਉਹ ਘਟਨਾ ਦਾ ਸਾਰੀ ਦਾ ਵਰਣਨ ਆਪਾਂ ਚੱਲ ਗਾਂਹ ਚੱਲ ਕੇ ਕਰਾਂਗੇ।
ਤਾਂ ਜੀ ਬਹੁਤ ਸਤਿਕਾਰ ਦੇ ਨਾਲ ਹੁਣ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਗਾ ਹਨਾ ਵੀ ਕੀ ਵਾਰਦਾਤ ਵਾਪਰ ਗਈ ਹਨਾ। ਜਦੋਂ ਉੱਥੇ ਅਸੀਂ ਗਏ, ਸਾਡੇ ਨਾਲ ਕੁਝ ਅਜਿਹੀ ਵਾਰਦਾਤ ਹੋ ਗਈ ਜਿਹਨੂੰ ਸੁਣ ਕੇ ਵੀ ਤੁਸੀਂ ਵੀ ਕਹੋਗੇ ਵੀ ਸਾਨੂੰ ਮਿਲ ਚੁੱਕਿਆ ਗਾ ਜਵਾਬ। ਕਿਹਦੀ ਬਦੌਲਤ? ਉਹਨੇ ਗੱਗੂ ਬੱਸਿਆ ਬਾਈ ਦੀ ਬਦੌਲਤ ਹਨਾ। ਲਓ ਯਾ ਕੈਮਰਾਮੈਨ, ਪਰ ਮੈਂ ਦੁੱਖ ਭਰੀ ਕਹਾਣੀ ਸੁਣਾਉਂਦਾ ਹਨਾ। ਯਾਨੀ ਕਿ ਚੱਕਰ ਇਦਾਂ ਹੋਇਆ ਹਨਾ ਬਾਈ, ਅਸੀਂ ਉੱਥੇ ਗਏ ਤੇ ਸਾਨੂੰ ਬੰਦਿਆਂ ਨੇ ਮਾਣ ਤਾਨ ਨਾਲ ਕਹਿਤਾ, ਕਹਿੰਦੇ ਬਾਈ ਬੈਠੋ। ਚੱਕਰ ਐ ਹੋ ਗਿਆ ਵੀ ਤੁਹਾਡੇ ਜਿਹੜੇ ਬੰਦੇ ਸੀ ਨਾ, ਉਹਨੇ ਫੋਨ ਹੀ ਸਵਿਚ ਆਫ ਕਰਤਾ, ਫੋਨ ਸਵਿਚ ਆਫ ਕਰਤਾ ਹਨਾ। ਤੇ ਹੁਣ ਸਮਝ ਨਹੀਂ ਆਉਂਦਾ ਯਾਰ ਕੀ ਕਰੀਏ। ਉਹ ਕਹਿੰਦੇ ਤੁਸੀਂ ਦੋ ਜਣੇ ਰਹਿ ਪਿਓ। ਫਿਰ ਅਸੀਂ ਵੀ ਸਿਗਮਾ ਵਾਲਾ ਐਟੀਟਿਊਡ ਦਿਖਾਤਾ ਸੀ ਕਿ ਨਹੀਂ ਆਉਣੇ ਸੀ ਤਾਂ ਸਹੀ, ਨਹੀਂ ਅਸੀਂ ਨਹੀਂ ਰਹਿੰਦੇ। ਬਾਕੀ ਅੰਦਰੂਨੀ ਗੱਲ ਤਾਂ ਸਾਨੂੰ ਹੀ ਪਤਾ ਕੀ ਹੈ ਨਾ। ਤੇ ਚਲੋ ਹੁਣ ਹੋ ਗਿਆ ਕੈਂਸਲ, ਬਟ ਜੋ ਹੋ ਗਿਆ ਸੋ ਹੋ ਗਿਆ, ਕੋਈ ਨਾ। ਅਰੇ ਕੰਮ ਬਹੁਤ ਹੈ, ਪੈਸਾ ਨਹੀਂ ਹੈ, ਕੰਮ ਬਹੁਤ ਹੈ। ਤਾਂ ਹੁਣ ਆਪਾਂ ਚੱਲਦੇ ਆਂਗੇ ਗਾਂਹ ਵੀ, ਚੱਲ ਦੇਖਦੇ ਹਾਂ ਕੋਈ ਨਾ ਕੋਈ ਤਾਂ ਬੀਤੂਗੀ ਤਾਂ ਫਿਰ।
ਭਾਵੇਂ ਕੰਮ ਤੋਂ ਸਾਨੂੰ ਜਵਾਬ ਮਿਲ ਗਿਆ, ਪਰ ਅਸੀਂ ਫਿਰ ਵੀ ਸਿਗਮਾ ਗਿਆ। ਅਸੀਂ ਲੈ ਕੇ ਆਪਦੇ ਆੜੀਆਂ ਨੂੰ, ਦੋਸਤਾਂ ਨੂੰ, ਅਸੀਂ ਚੱਲੇ ਆਂਗੇ ਰਾਏਕੋਟ ਦਾ ਟੂਰ ਕੱਢਣ, ਗੇੜਾ ਮਾਰਨ। ਤੇ ਚਲੋ ਬਾਕੀ ਦੀਆਂ ਗੱਲਾਂ ਜਾ ਕੇ ਕਰਦੇ ਆ। ਓ ਭਾਈ ਆ ਜਾਓ, ਛੇਤੀ ਕਰੋ। ਲੈ ਸਾਲੇ ਹੱਥ ਹੀ ਦਿਖਾਈ ਜਾਂਦੇ ਹੈਗੇ। ਚੱਲ ਕੋਈ ਨਾ ਬਾਈ, ਚਲੋ ਹੌਲੀ ਹੌਲੀ ਚੱਲਦੇ ਆਂਗੇ, ਆਪਾਂ ਨੂੰ ਕਿਹੜਾ ਕੋਈ ਛੇਤੀ ਹੈਗੀ। ਤਾਂ ਲਓ ਜੀ ਬਾਈ ਜੀ ਵੀ ਪਾਸ ਆ ਚੁੱਕੇ ਹੈ, ਤੇ ਪਾਸ ਆ ਕੇ ਲੈ ਬਾਈ ਜੀ ਮਾਰਦੇ ਫਿਰ ਐਕਸ਼ਨ ਉਕਸ਼ਨ ਇੱਕ ਅੱਧਾ। ਉਹ ਆ ਜਾ ਲਵੇ, ਇੱਕ ਤਾਂ ਸਾਲਾ ਦੂਰ ਦੂਰ ਹੀ ਫਿਰਦਾ ਐ, ਇੱਕ ਤਾਂ ਸਮਾਈਲਾਂ। ਮੈਂ ਇਸ ਨੂੰ ਪੱਗਾਂ ਪੋਚੀ ਵਾਲੇ ਨਹੀਂ ਕਹਿ ਦਿੱਤਾ।
ਸਾਰੀ ਦੁਨੀਆ 'ਚ ਜਿਹੜੀ ਚੀਜ਼ ਮੁੱਢ ਤੋਂ ਹੀ ਬੈਨ ਹੈ। ਲੱਗਦਾ ਕਈਆਂ ਨੂੰ ਅੱਖ ਵਾਲੀ ਘੂਰ ਦੀ ਬਹੁਤ ਹੈਗਾ ਦਬਕਾ, ਉਹ ਤਾਂ ਇਹਨਾਂ ਨੂੰ ਦੇਖ ਕੇ ਮੈਨੂੰ ਅੱਜ ਪਤਾ ਲੱਗਿਆ ਗਾ। ਤੇ ਆਪਾਂ ਚਲੋ ਉੱਥੇ ਜਾ ਕੇ ਗੱਲ ਕਰਦੇ ਆਂਗੇ। ਤੇ ਚਲੋ ਬਈ ਲੈ ਰਾਏਕੋਟ ਦੇ ਬਾਜ਼ਾਰ ਵਿੱਚ ਘੁੰਮ ਚੁੱਕਿਆ, ਜਿੱਦਾਂ ਕਿ ਤੁਸੀਂ ਉੱਤੇ ਦਾ ਵਿਊ ਦੇਖ ਹੀ ਸਕਦੇ ਹੋ ਕਿ ਸਾਰੇ ਪਾਸੇ। ਤਾਂ Mr.Dhaliwal ਦੇ ਚਾਹੁਣ ਵਾਲਿਓ, ਸੁਣ ਲਓ, ਅੱਜ ਮੋਟਰਸਾਈਕਲ ਚੋਰੀ ਹੋ ਗਿਆ ਯਾਰਾਂ ਦਾ। ਆਹੋ, ਗੇੜੇ ਤਾਂ ਮਾਰੀ ਜਾਂਦੇ ਸੀ ਬਾਜ਼ਾਰ ਦੇ ਵਿੱਚ, ਪਰ ਕੀ ਦੱਸਾਂ ਯਾਰ ਤੁਹਾਨੂੰ, ਬਾਜ਼ਾਰ 'ਚ ਗੇੜੇ ਮਾਰਦੇ ਮਾਰਦੇ ਪਹਿਲੇ ਨੰਬਰ 'ਤੇ ਕਹਿੰਦੇ ਤਿੰਨ ਜਣੇ ਤੁਰੇ ਫਿਰਦੇ ਹੋਗੇ ਵੀ ਯਾਰ, ਵੀ ਮੰਨ ਕੇ ਚੱਲੋ ਤੁਸੀਂ ਕੀ ਕਰਦੇ ਫਿਰਦੇ ਹੋਗੇ? ਅਸੀਂ ਕਿਹਾ ਜੀ ਅਸੀਂ ਤਾਂ ਜੀ ਬਾਜ਼ਾਰ 'ਚ ਜੀ ਕੁਝ ਨਹੀਂ, ਅਸੀਂ ਤਾਂ ਵੈਸੇ ਹੀ ਆਏ ਹਾਂ, ਹੈ ਨਾ। ਤੇ ਫਿਰ ਕਹਿੰਦੇ ਚਲੋ ਉਤਰੋ, ਜਾ ਕੇ ਕਾਪੀ ਕਾਗਜ਼ਾਤ ਕੱਢੋ। ਅਸੀਂ ਕਿਹਾ ਬਾਈ ਯਾਰ ਕੀ ਕਰੀਏ ਅਸੀਂ, ਸਾਨੂੰ ਆਪ ਨੂੰ ਨਹੀਂ ਗਾ ਪਤਾ। ਤੇ ਫਿਰ ਕੀ ਕਿ ਬਾਈ ਚਲੋ ਫਿਰ ਉਹਨਾਂ ਨੇ ਜਦ ਸਰ ਦੇਖ ਲਿਆ ਛੜਿਆਂ ਨੇ, ਫਿਰ ਬਸ ਚੱਲ ਇੱਕਣ ਕਹਿ ਕਹਾ ਕੇ ਫਿਰ ਵੀ ਯਾਰ ਮਸਾਂ ਹੀ ਮੰਨ ਕੇ ਚੱਲੋ ਸਾਡੇ ਲੋਟ ਆਏਗਾ ਕੰਮ। ਪਰ ਫਾਈਨਲੀ ਯਾਰ ਬਹੁਤ ਔਖਾ ਹੋਇਆ, ਪਰ ਯਾਰ ਮੰਨ ਕੇ ਚੱਲੋ ਸਾਡਾ ਮੋਟਰਸਾਈਕਲ ਮਿਲ ਗਿਆ। ਭਾਵੇਂ ਕਿ ਹਾਲੇ ਮੰਨ ਕੇ ਚੱਲ ਆ ਦੇ, ਆਏ ਹਾਏ, ਭੱਜ ਲੋ ਭੱਜ ਲੋ, ਸੱਟਾ ਸੱਟਾ, ਚੱਲ ਕੋਈ ਗੱਲ ਨਹੀਂ ਗੀ, ਪਰ ਮੋਟਰਸਾਈਕਲ ਮਿਲ ਚੁੱਕਿਆ, ਚਲੋ ਇਹ ਗੱਲ ਦੀ ਖੁਸ਼ੀ ਹੈ ਕਿਤੇ। ਬਾਕੀ ਚਲੋ ਆਪਾਂ ਆਪਣੇ ਮਿੱਤਰਾਂ ਨਾਲ ਜਾ ਕੇ ਗੱਲ ਕਰਦੇ ਆ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਆ ਚੁੱਕੇ ਆਂਗੇ ਪੌੜੀਆਂ ਤੋਂ ਥੱਲੇ, ਕਿਉਂਕਿ ਇੱਥੋਂ ਜੇ ਡਿੱਗ ਗਏ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਊਗਾ। ਤੇ ਆਹ ਆਪਣੇ ਜਿੰਨੇ ਜੰਮੇ ਸੀ ਉਹ ਸਾਰੇ ਨਿਕੰਮੇ ਵਾਲੇ ਦੋ ਨਮੂਨੇ ਨਹੀਂ ਆਈ ਮੈਨੂੰ, ਮੇਰੇ ਡਾਇਰੈਕਟਰ ਸਾਹਿਬ ਤੇ ਮੇਰੇ ਭਾਈ ਸਾਹਿਬ ਬੈਠੇ ਹੈਗੇ ਹਨਾ। ਤੇ ਬਾਕੀ ਆਪਾਂ ਅੱਗੇ ਜਾ ਕੇ ਦੇਖਦੇ ਹੈਗੇ। ਜਿਵੇਂ ਕਿ ਆਪਾਂ ਇੱਥੋਂ ਦਾ ਮਾਹੌਲ ਦੇਖ ਸਕਦੇ ਹਾਂ ਕਿ ਮੈਦਾਨ ਹੈਗਾ ਜਿਹੜਾ ਕਿ ਬਹੁਤ ਹੀ ਜ਼ਿਆਦਾ ਖੁੱਲ੍ਹਾ ਡੁੱਲ੍ਹਾ ਹੈਗਾ, ਤੇ ਇੱਥੇ ਬਹੁਤ ਸਾਰੇ ਲੋਕ ਵੀ ਜਿਵੇਂ ਆਪਾਂ ਦੇਖ ਹੀ ਸਕਦੇ ਹਾਂ, ਦੇਖੋ ਸਾਹਮਣੇ ਆ ਟੈਂਕੀ ਹੈਗੀ ਆ, ਵਿਊ ਬਹੁਤ ਘੈਂਟ ਹੈਗਾ। ਤੇ ਜਿਹੜੇ ਇੱਥੇ ਬਜ਼ੁਰਗ ਹੈਗੇ, ਜਿਵੇਂ ਕਿ ਦੇਖ ਲਓ ਵਿਚਾਰੇ ਬਾਬਾ ਜੀ ਹੈਗੇ, ਸ਼ਾਮ ਨੂੰ ਗੇੜਾ ਮਾਰਨ ਆਏ ਹੈਗੇ। ਇੱਕ ਤਾਂ ਇੱਥੋਂ ਦੀ ਇਹ ਬਹੁਤ ਜ਼ਿਆਦਾ ਹੀ ਮੌਜ ਹੈਗੀ। ਤੇ ਜਿਹੜੇ ਨੌਜਵਾਨ ਹੈਗੇ ਉਹ ਆਪਦੀ ਰਨਿੰਗ ਪ੍ਰੈਕਟਿਸ ਕਰ ਰਹੇ ਹੈਗੇ, ਬਾਕੀ ਸਾਰੇ ਬੰਦੇ ਵੀ ਗੇੜਾ ਵੇੜਾ ਮਾਰ ਰਹੇ ਹੈਗੇ ਹਨਾ। ਤੇ ਬਜ਼ੁਰਗ ਗੱਲਾਂ ਬਾਤਾਂ ਵੀ ਕਰ ਰਹੇ ਹੈਗੇ, ਜਿੱਦਾਂ ਕਿ ਆਪਾਂ ਦੇਖ ਹੀ ਸਕਦੇ ਹਾਂਗੇ। ਬਾਕੀ ਦੀਆਂ ਚੀਜ਼ਾਂ ਵੀ ਆਪਾਂ ਆ ਕੇ ਗਾਂਹ ਦੇਖ ਸਕਦੇ ਹਾਂਗੇ। ਹਾਂ, ਆ ਗਏ। ਤੇ ਚਲੋ ਜੇ ਇੱਥੇ ਤੱਕ ਆ ਹੀ ਚੁੱਕੇ ਹੋਗੇ ਤਾਂ ਫਿਰ ਇੱਕ ਕੰਮ ਕਰੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦਿਓ। ਤੇ ਮੈਨੂੰ ਪਤਾ ਯਾਰ ਵੀਡੀਓ ਮੰਨ ਕੇ ਚੱਲੋ ਚੱਲ ਜਿੱਦਾਂ ਦੀ ਵੀ ਹੈਗੀ, ਪਰ ਯਾਰ ਤੁਸੀਂ ਸਾਰੇ ਬਹੁਤ ਸਾਰਾ ਪਿਆਰ ਦਿੰਦੇ ਹੋ ਤੇ ਇਹਦੇ ਲਈ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈਗਾ। ਤੇ ਯਾਰ ਸੱਚੀ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ, ਪਰ ਕਹਿਣ ਦੇ ਬਾਵਜੂਦ ਕਹਿਣ ਵਾਲੀ ਗੱਲ ਹੈਗੀ ਯਾਰ, ਆਪਣੀ ਵੀਡੀਓਜ਼ ਨਾ ਅੱਗੇ ਮਤਲਬ ਲੇਟ ਹੁੰਦੀਆਂ ਰਹਿੰਦੀਆਂ ਨੇ। ਚੱਲ ਲੇਟ ਹੋ ਗਈਆਂ ਸੀਗੀਆਂ, ਪਰ ਸੌਰੀ। ਇੱਕ ਤਾਂ ਪਹਿਲਾਂ ਤਾਂ ਆਪਣਾ ਯਾਰ ਉਹ ਪੁਲਿਸ ਵਾਲਾ ਸੀਨ ਮੇਰਾ ਰਿਕਾਰਡ ਕਰਨ ਨੂੰ ਬਹੁਤ ਜੀ ਕੀਤਾ, ਪਰ ਉੱਥੇ ਇੰਨੇ ਜ਼ਿਆਦਾ ਜਣੇ ਸੀਗੇ ਨਾ, ਮੈਨੂੰ ਐ ਸਮਝ ਨਹੀਂ ਆਇਆ ਮੈਂ ਕਿਵੇਂ ਰਿਕਾਰਡ ਕਰਾਂ। ਪਰ ਫਿਰ ਵੀ ਯਾਰ ਬਹੁਤ ਬਹੁਤ thank you, thank you all of you ਹੈਗਾ। ਤੇ ਮਤਲਬ ਜੇਕਰ ਇੱਦਾਂ ਦੀ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ, ਚਲੋ ਵਾਰ ਵਾਰ ਕੀ ਕਹਿਣਾ, ਤੁਹਾਨੂੰ ਪਤਾ ਹੀ ਹੈਗਾ। ਚਲੋ ਠੀਕ ਹੈ ਜੀ।